ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜ਼ੋਨ ਡੀਅਰ ਬਵੰਜਾ ਦਾ ਚੱਲੀ ਜਾਂਦਾ ਰਜਿੰਦਰਾ ਮਸ਼ੀਨ ਤੇ, ਇਕਵੰਜਾ ਇੰਚੀ, ਸਤਾਰਾਂ ਅੱਠ ਦੀ ਪੁਲੀ ਤੇ ਚੱਲਦਾ। ਤੇ ਤੋਰਾ ਚੈੱਕ ਕਰ ਲਓ, ਪੂਰਾ ਫੁੱਲ ਤੁਰਦਾ ਟਰੈਕਟਰ, ਜਿੰਨਾ ਕਹਿੰਦੇ ਕੋਈ ਮਰਜ਼ੀ ਗੇਅਰ ਲਾ ਲੇ, ਕੋਈ ਦਬਣ ਦਬਣ ਵਾਲਾ ਕੰਮ ਨਹੀਂ। ਤੇ ਮਸ਼ੀਨ ਬਾਈ ਇੰਨੀ ਕੁ ਜੈਨੂਅਨ ਆ, ਕਿਸੇ ਚੀਜ਼ ਦੀ ਆਵਾਜ਼ ਨਹੀਂ ਹੈਗੀ, ਲਾਂਗਾ ਪੂਰਾ ਟੱਪਾ ਹੀ ਤੁਰੀ ਜਾਂਦੀ ਆ। ਬਾਰਾਂ ਤੇਰਾਂ ਮਾਡਲ ਰਜਿੰਦਰਾ ਮਸ਼ੀਨ ਆ, ਤੇਰਾਂ ਮਾਡਲ। ਤੇ ਟਰੈਕਟਰ ਦਾ ਤੋਰਾ ਚੈੱਕ ਕਰੋ ਬਵੰਜਾ ਦਸ ਦਾ, ਜਿਹੜੇ ਮਰਜ਼ੀ ਗੇਅਰ ਚ ਲਾ ਦੇ ਇਹਨੂੰ, ਉਸੇ ਗੇਅਰ 'ਚ ਹੀ ਤੁਰ ਪੈਂਦਾ, ਕੋਈ ਚੱਕਰ ਨਹੀਂ ਇਹਨੂੰ। ਰਜਿੰਦਰਾ ਮਸ਼ੀਨ ਦਾ ਚੱਕਰ ਪੂਰਾ ਸੈੱਟ ਬੈਠੇ ਹੋਇਆ ਇਹਦੇ। ਸਤਾਰਾਂ ਅੱਠ ਦੀ ਪੁਲੀ ਤੇ ਚੱਲਦਾ ਜ਼ੋਨ ਡੀਅਰ ਬਵੰਜਾ ਦਾ, ਸਤਾਰਾਂ ਅੱਠ ਤੇ ਪੂਰਾ ਇਹਨੂੰ ਓਕੇ ਰਿਪੋਰਟ ਚੱਲੀ ਜਾਂਦਾ। ਜਿਹੜਾ ਮਰਜ਼ੀ ਗੇਅਰ ਲਾ ਦੇ, ਉਸੇ ਗੇਅਰ 'ਚ ਹੀ ਤੁਰ ਪੈਂਦਾ ਇਹ। ਮਸ਼ੀਨ ਵੀ ਪੂਰੀ ਐਨ ਓਕੇ ਚੱਲੀ ਜਾਂਦੀ ਆ, ਕੋਈ ਦਿੱਕਤ ਨਹੀਂ ਹੈਗੀ, ਕਿਸੇ ਦੀ ਆਵਾਜ਼ ਖਾਜ ਨਹੀਂ। ਜਿੰਨਾ ਜਿੰਨਾ ਮਰਜ਼ੀ ਲਾਂਘਾ ਆਈ ਜਾਵੇ, ਸਾਰਾ ਟਪਾਈ ਤੁਰੀ ਜਾਂਦੀ ਆ, ਕਿਸੇ ਦੀ ਆਵਾਜ਼ ਨਹੀਂ ਹੈਗੀ ਮਸ਼ੀਨ ਦੀ। ਸਤਾਰਾਂ ਅੱਠ ਦੀ ਪੁਲੀ ਤੇ ਚੱਲਦਾ ਬਵੰਜਾ ਦਸ। ਇਹ ਟਰਾਲਾ ਡਬਲ ਟਾਇਰ ਟਰਾਲੇ ਹੈ, ਭਰ ਦਿੰਦਾ ਇਹ ਵੀਹ ਬਾਈ ਮਿੰਟਾਂ ਦੇ ਵਿੱਚ ਟਰਾਲੀ ਭਰ ਦਿੰਦਾ, ਵਧੀਆ ਲਾਂਗਾ ਹੋਵੇ ਤਾਂ। ਬਾਕੀ ਲਾਂਗੇ ਦੇ ਡਿਪੈਂਡ ਆ। ਤੋਰਾ ਇਹਦਾ ਪੂਰਾ ਫੁੱਲ ਆ ਟਰੈਕਟਰ ਦਾ, ਇੰਨਾ ਜ਼ੋਨ ਡੀਅਰ ਕੋਈ ਵੀ ਨਹੀਂ ਤੁਰਦਾ ਜਿੰਨਾ ਇਹ ਤੁਰਿਆ ਜਾਂਦਾ। ਸਤਾਰਾਂ ਅੱਠ ਦੀ ਪੁਲੀ ਤੇ ਬਾਈ ਸਹੀ ਚੱਲਦਾ ਇਹ। ਜਿਹੜੇ ਵੀ ਬਾਈ ਕੋਲੇ ਬਵੰਜਾ ਦਸ ਆ, ਉਹ ਸਤਾਰਾਂ ਅੱਠ ਦੀ ਪੁਲੀ ਪਾ ਲਓ, ਓਕੇ ਰਿਪੋਰਟ ਚੱਲੂ, ਕੋਈ ਚੱਕਰ ਨਹੀਂ ਹੈ ਇਹਨੂੰ। ਸਤਾਰਾਂ ਅੱਠ ਦੀ ਪੁਲੀ ਦੇ ਤੋਰਾ ਦੇਖ ਲਓ ਕਿੰਨਾ ਲਈ ਜਾਂਦਾ। ਤੇ ਮਸ਼ੀਨ ਵੀ ਜਿੰਨਾ ਲਾਂਗਾ ਆਈ ਜਾਂਦਾ, ਸਾਰਾ ਟਪਾਈ ਤੁਰੀ ਜਾਂਦੀ ਹੈ। ਅੱਠ ਸੌ ਛੱਬੀ ਕਣਕ ਆ ਇਹ, ਅੱਠ ਸੌ ਛੱਬੀ ਕਣਕ ਦਾ ਟਾਂਕਰ ਹੈ। ਤੇਰਾਂ ਮਾਡਲ ਮਸ਼ੀਨ ਆ। ਮਸ਼ੀਨ ਦੇਖੋ ਕਿੰਨੀ ਜੈਨੂਅਨ ਆ, ਕਿਸੇ ਚੀਜ਼ ਦੀ ਆਵਾਜ਼ ਨਹੀਂ ਹੈਗੀ ਵੀ ਊਂ ਹੀ ਖੜਕੀ ਜਾਵੇ ਹਨਾ। ਤੇ ਟਰੈਕਟਰ ਦਾ ਤੋਰਾ ਵੀ ਚੈੱਕ ਕਰ ਲਓ। ਸਤਾਰਾਂ ਅੱਠ ਦੀ ਪੁਲੀ ਦੇ ਬਾਈ ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਆ ਇੰਨੇ ਚੱਕਰਾਂ ਤੇ ਚੱਲਦਾ ਇਹ ਸਤਾਰਾਂ ਅੱਠ ਦੀ ਪੁਲੀ ਤੇ।